ਕੋਈ ਸੋਚਦਾ ਤਾਂ ਅੱਖਾਂ ਨਮ ਹੋ ਜਾਂਦੀਆਂ, ਜਿਨ੍ਹਾਂ ਨਾਲ ਬੀਤੀ ਹੋਏਗੀ ਉਹਨਾਂ ਦਾ ਕੀ ਹਾਲ?
ਕਹਿਰ ਜਿਹੜਾ ਵਰਤਿਆ, ਮੈਂ ਉਹ ਕਹਿ ਸਕਦਾ ਕਿ ਬੇਹੱਦ ਘਿਨਾਉਣਾ ਜਿਹੜਾ ਕੰਮ ਕੀਤਾ ਗਿਆ। ਜਦੋਂ ਤੱਕ ਤੁਹਾਡੇ ਕੰਟਰੋਲ 'ਚ ਇਹ ਚੀਜ਼ਾਂ ਨਹੀਂ ਹੈਗੀਆਂ, ਲੋਕਾਂ ਵਾਸਤੇ ਉੱਥੇ ਇੰਨਾ ਜ਼ਿਆਦਾ ਮਤਲਬ ਖੁੱਲ੍ਹ ਚਾਹੀਦੀ ਨਹੀਂ। ਅੱਤਵਾਦੀ ਤੇ ਚਲੋ ਮਾਰ ਦੇਣੇ ਚਾਹੀਦੇ ਨੇ, ਜੋ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਬਿਲਕੁਲ। ਪਰ ਇਹਦੇ ਨਾਲ ਕੋਈ ਆਪਣੇ ਅੰਦਰ ਵੀ ਝਾਤੀ ਮਾਰਨੀ ਚਾਹੀਦੀ ਹੈ।
ਇੱਕ ਲੜਕੀ ਦਾ ਬਿਆਨ ਆਇਆ, ਕਹਿੰਦੀ ਹੈ ਕਿ ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ, ਜਦੋਂ ਉਹਨੂੰ ਗੋਲੀ ਮਾਰ ਦਿੱਤੀ, ਤੇ ਮੈਂ ਆਖਿਆ ਕਿ ਮੈਨੂੰ ਵੀ ਮਾਰ ਦਿਓ, ਮੈਂ ਜੀ ਕੇ ਕੀ ਕਰਨਾ। ਤੇ ਉਹਨੂੰ ਅੱਗਿਓਂ ਕਿਹਾ ਜਾਂਦਾ ਕਿ ਨਹੀਂ, ਤੂੰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੱਸੀਂ ਜਾ ਕੇ ਕਿ ਇਹ ਕੁਝ ਹੋਇਆ।
ਇਹ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਇਹੋ ਜਿਹੇ ਗੰਦੇ ਲੋਕ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਪੀਸੀ ਤੇ ਯਾਰ ਜਨਤਾ ਜਾ ਰਹੀ ਹੈ।
ਦੋਸਤੋ, ਦਿਲ ਨੂੰ ਝੰਜੋੜ ਕੇ ਰੱਖ ਦਿੰਦੀ ਆ ਜਿਹੜੀ ਘਟਨਾ Kashmir ਦੇ Pahalgam ਦੇ ਵਿੱਚ ਹੋਈ ਹੈ, ਜਿੱਥੇ ਆਤੰਕਵਾਦੀ ਹਮਲਾ ਹੋਇਆ ਤਾਂ 26 ਤੋਂ ਉੱਪਰ ਵਿਅਕਤੀਆਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸਰਕਾਰ ਦੇ ਵੱਲੋਂ, ਭਾਰਤ ਦੇਸ਼ ਦੇ ਵੱਲੋਂ ਬਹੁਤ ਸਾਰੇ ਫੈਸਲੇ ਜਿਹੜੇ ਲਿੱਤੇ ਗਏ ਸਰਕਾਰ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ। ਪਰ ਇਹ ਜਿਹੜੀ ਘਟਨਾ ਵਾ, ਹੋਈ ਕਿਉਂ, ਕਾਰਨ ਕੀ ਹੈ, ਇੰਟੈਲੀਜੈਂਸੀ ਕਿੱਥੇ ਸੀ, ਕੀ ਹੋਇਆ ਸਾਰਾ, ਕਿਸ ਤਰੀਕੇ ਨਾਲ ਹੋਇਆ, ਇਹ ਜਾਂਚ ਦਾ ਵਿਸ਼ਾ ਹੈ। ਪਰ ਉਸ ਤੋਂ ਪਹਿਲਾਂ ਅਸੀਂ ਕੁਝ ਚਰਚਾ ਕਰ ਲੈਂਦੇ ਹਾਂ। ਸਾਡੇ ਨਾਲ ਅੰਮ੍ਰਿਤਸਰ ਤੋਂ ਸਮਾਜ ਸੇਵਕ Mandeep Singh Manna ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਸੁਖਚੈਨ ਜੀ ਤੁਹਾਡਾ।
ਕੀ ਕਹਿਣਾ ਚਾਹੁੰਦੇ ਜੇ? ਬੜੀ ਵੱਡੀ ਘਟਨਾ ਹੈ, ਕੋਈ ਸੋਚਦਾ ਤਾਂ ਅੱਖਾਂ ਨਮ ਹੋ ਜਾਂਦੀਆਂ, ਜਿਨ੍ਹਾਂ ਨਾਲ ਬੀਤੀ ਹੋਏਗੀ ਉਹਨਾਂ ਦਾ ਕੀ ਹਾਲ ਹੋਏਗਾ?
ਬੇਹੱਦ ਨਿੰਦਣਯੋਗ, ਇੱਕ ਕਹਿਰ ਜਿਹੜਾ ਵਰਤਿਆ, ਮੈਂ ਉਹ ਕਹਿ ਸਕਦਾ ਕਿ ਬੇਹੱਦ ਘਿਨਾਉਣਾ ਜਿਹੜਾ ਕੰਮ ਕੀਤਾ ਗਿਆ ਔਰ ਸਭ ਤੋਂ ਜਿਹੜੀ ਇਹਦੇ ਵਿੱਚ ਕਰੂਰਤਾ ਇਹ ਵਰਤੀ ਗਈ ਆ ਕਿ ਕਿਸੇ ਨੂੰ ਇਹ ਪੁੱਛ ਲੈਣਾ ਕਿ ਤੇਰਾ ਧਰਮ ਕੀ ਹੈ, ਮਤਲਬ ਉਹਦੇ ਬਿਹਾਫ ਦੇ ਉੱਤੇ ਲੋਕਾਂ ਦੀ ਜਿਹੜੀ ਹੱਤਿਆ ਕੀਤੀ ਗਈ ਹੈ, ਨਰਸੰਹਾਰ ਜਿਹੜਾ ਇਹ ਕੀਤਾ ਗਿਆ, ਇਸ ਤਰੀਕੇ ਲੋਕਾਂ ਨੂੰ ਮਤਲਬ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਤੋਂ ਵੱਡਾ ਮੇਰੀ ਨਿਗਾਹ ਦੇ ਵਿੱਚ ਕੋਈ ਐਡਾ ਘਿਨਾਉਣਾ ਅਪਰਾਧ ਨਹੀਂ ਹੋ ਸਕਦਾ। ਔਰ ਗੱਲ ਸੁਖਚੈਨ ਜੀ ਇਹ ਹੈ ਕਿ ਉਹ ਲੋਕ ਜਿਹੜੇ ਘੁੰਮਣ ਫਿਰਨ ਗਏ ਸੀ, ਕਿਸੇ ਦੀ ਮੇਰੇ ਖਿਆਲ 5-7 ਦਿਨ ਪਹਿਲਾਂ ਵਿਆਹ ਹੋਇਆ ਸੀਗਾ।
ਬਿਲਕੁਲ, ਬਿਲਕੁਲ।
ਹਨਾ, ਉਹ ਲੜਕੀ ਵਰਲਾਪ ਕਰ ਰਹੀ ਹੈ ਉਹਦਾ, ਆਰਮੀ 'ਚ ਨੇ ਮੇਰੇ ਖਿਆਲ ਉਹਦੇ, ਨੇਵੀ ਦੇ ਵਿੱਚ ਸੀਗੇ, ਕਿੱਥੇ ਸੀ ਉਹਨਾਂ ਦੇ ਹਸਬੈਂਡ। ਗੱਲ ਇਹ ਹੈ ਕਿ ਸ਼੍ਰੀਨਗਰ ਦਾ ਮਾਹੌਲ ਅਸੀਂ ਜਦੋਂ ਦੇ ਬੱਚੇ ਹਾਂ ਸੁਣਦੇ ਆਏ ਹਾਂ ਕਿ ਬੜਾ ਖਰਾਬ ਹੈ, ਬੜਾ ਖਰਾਬ ਹੈ, ਬੜਾ ਖਰਾਬ ਹੈ। ਕਿਹਦੇ ਭਰੋਸੇ ਦੇ ਉੱਤੇ ਲੋਕਾਂ ਨੇ ਇਹ ਜਾਣਾ ਸ਼ੁਰੂ ਕੀਤਾ? ਕਿਹਨਾਂ ਨੇ ਆਸ਼ਵਾਸਨ ਦਿੱਤੇ ਵੀ ਉੱਥੇ ਠੀਕ ਹੈਗਾ? ਜਦੋਂ ਤੱਕ ਤੁਹਾਡੇ ਕੰਟਰੋਲ 'ਚ ਇਹ ਚੀਜ਼ਾਂ ਨਹੀਂ ਹੈਗੀਆਂ, ਲੋਕਾਂ ਵਾਸਤੇ ਉੱਥੇ ਇੰਨਾ ਜ਼ਿਆਦਾ ਮਤਲਬ ਖੁੱਲ੍ਹ ਚਾਹੀਦੀ ਨਹੀਂ। ਫਿਰ ਤੁਸੀਂ ਸਿਕਿਉਰਿਟੀ ਦੇ ਵਿੱਚ, ਆਪਾਂ ਦੋਸ਼ੀ ਤੇ ਠਹਿਰਾ ਰਹੇ ਹਾਂ, ਅੱਤਵਾਦੀ ਤੇ ਚਲੋ ਮਾਰ ਦੇਣੇ ਚਾਹੀਦੇ ਨੇ, ਜੋ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਬਿਲਕੁਲ। ਪਰ ਇਹਦੇ ਨਾਲ ਕੋਈ ਆਪਣੇ ਅੰਦਰ ਵੀ ਝਾਤੀ ਮਾਰਨੀ ਚਾਹੀਦੀ ਹੈ ਕਿ ਜਿਹੜਾ ਸਿਕਿਉਰਿਟੀ ਲੈਪਸ ਹੈ, ਕਿੱਥੇ ਏਜੰਸੀਜ਼ ਦਾ ਇਨਪੁਟ ਹੈ, ਕਿੱਥੇ 1 ਘੰਟਾ ਬਾਅਦ ਉੱਥੇ ਇੱਕ ਬੱਚੇ ਦੀ ਇੰਟਰਵਿਊ ਆ ਰਹੀ ਹੈ ਕਿ 1 ਘੰਟੇ ਬਾਅਦ ਜਿਹੜੀਆਂ ਫੋਰਸਸ ਆਈਆਂ ਨੇ, ਜਦੋਂ ਇੰਨਾ ਟੂਰਿਸਟ ਹੈ ਉੱਥੇ, ਮਤਲਬ 1500 ਦੇ ਕਰੀਬ ਜਿਹੜਾ ਟੂਰਿਸਟ ਉੱਥੇ ਫਿਰ ਰਿਹਾ ਸੀਗਾ ਉਸ ਵੇਲੇ, ਉਹਦੇ ਵਿੱਚ 30 ਦੇ ਕਰੀਬ ਜਿਹੜੇ ਲੋਕ ਮਾਰ ਦਿੱਤੇ ਗਏ ਨੇ। ਤੁਸੀਂ ਇਹ ਵੇਖਿਆ ਜਾਵੇ ਵੀ ਉਹਦੇ ਲਈ ਉਹ ਕੌਣ ਜ਼ਿੰਮੇਵਾਰ ਹੈ ਕਿ ਇੰਨਾ ਇਹ ਅੱਤਵਾਦੀ ਆਏ ਕਿੱਥੋਂ, ਵੈਪਨਸ ਕਿੱਥੋਂ ਆਏ ایہناں کول؟ کی اپنے بندے کوئی قصوروار نہیں ہیگے جنہاں دیاں ذمہ واریاں سیگیاں، جیہڑے ایہدے وچ ذمہ وار ہونے چاہیدے نیں، اوہناں نوں وی اونیاں ہی سزا دینیاں چاہیدیاں نیں کہ تہاڈے کر کے وی ساڈا یار ایہہ مطلب ایڈا وڈا نقصان ہویا۔
اک بھروسے دے اتے دنیا باہر نکلدی اے کہ نہیں، ہاں۔
اج اسیں مطلب بہت مطلب دیکھدے آں نا کہ سرینگر جانا جی، ماحول اوتھے ਠੀਕ ہو گیا، سرکاراں ایڈ دیندیاں نیں، ਸਾਰਾ کجھ۔ جدوں تہاڈا پورا کنٹرول دے وچ نہیں ہیگا تے فیر جاں تے تہانوں اوتھے لوکاں نوں جان نہیں دینا چاہیدا، تے جے اوہ چلے گئے نیں فیر تہانوں اوتھے سیکیورٹی دا جیہڑا پورا پربندھ کرنا چاہیدا۔ 30 پروار، میل ممبر مارے سارے۔ بالکل۔ پروار اجاڑ دتے گئے، مطلب اوہناں دے گھراں دے اتے کی بیتدی ہوؤگی، کیویں اوہ مطلب
ਮੰਨਾ ਜੀ, ਬਿਆਨ ਸੁਣਦੇ ਕਿਸੇ ਦੇ, ਇੱਕ ਲੜਕੀ ਦਾ ਬਿਆਨ ਆਇਆ, ਕਹਿੰਦੀ ਹੈ ਕਿ ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ, ਜਦੋਂ ਉਹਨੂੰ ਗੋਲੀ ਮਾਰ ਦਿੱਤੀ, ਤੇ ਮੈਂ ਆਖਿਆ ਕਿ ਮੈਨੂੰ ਵੀ ਮਾਰ ਦਿਓ, ਮੈਂ ਜੀ ਕੇ ਕੀ ਕਰਨਾ? ਤੇ ਉਹਨੂੰ ਅੱਗਿਓਂ ਕਿਹਾ ਜਾਂਦਾ ਕਿ ਨਹੀਂ, ਤੂੰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੱਸੀਂ ਜਾ ਕੇ ਕਿ ਇਹ ਕੁਛ ਹੋਇਆ ਮੇਰੇ ਨਾਲ।
ਦੇਖੋ, ایہہ ونگارن ਵਾਲੀ گل اے دیش دے پردھان منتری نوں، ہے نا؟ مطلب اوہنوں کہہ دیو جا کے کہ مودی نوں ایہہ دس دئیں۔ میں کہندا کہ بہت سخت سزاواں جیہڑیاں اوہناں لوکاں نوں ملنیاں چاہیدیاں ایہدا برابر۔ میں اوہ بندہ نہیں کہواں کہ ہاں بدلہ، جے ساڈے نردوش مارے گئے آ تے انھے واہ کتے اودھر وی نہیں ایہو جیہا کر دینا چاہیدا۔ ہاں، جیہڑے دوشی نیں، جیہڑے ذمہ وار نیں، اوہناں ਲੋਕਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ اے، چاہے اوتھوں دے حکمران نیں، عام پبلک نوں نہیں، کسے ملک دے وی پبلک نوں نہیں، جیہڑے حکمران نیں، جیہڑے دیش ورودھی نیں، بھاویں اودھر اے بھاویں ایدھر اے، اوہناں ਲੋਕਾਂ ਨੂੰ ਸਜ਼ਾਵਾਂ جیہڑے ایہو جیہے گھناؤنے کم کردے نیں، اوہناں نوں ملنیاں ਚਾਹੀدیاں۔ ہوندا کی اے کہ مردی دوہاں پاسے جنتا ہی اے۔ اوہ کہندے آ نا کہ جاں سپاہی مردے نیں ساڈے وچارے، کہ جنگ میں شہید سپاہی ہوں گے، سرخرو ظلِ الٰہی ہوں گے۔ مطلب جیہڑے اتے بیٹھے نیں اوہناں نوں تاں کوئی بہتا فرق نہیں۔ جیہڑے ٹبر دی جان چل گئی، جیہڑا ਬੰਦਾ مر گیا، جیہنوں مطلب جیہدا ٹبر ہی اجڑ جاندا جدوں ਮੇਲ ਮੈਂਬਰ ਪਰਿਵਾਰ ਦੇ ਵਿੱਚੋਂ چلے جاندا، ਗੁਜ਼ਰ ਬਸਰ ਕੀ ہوندا وا؟
معاوضے نوں کسے نے کی کرنا؟
مطلب فیر معاوضہ کنا کنا معاوضہ، کوئی پتا نہیں مینوں ایہناں اعلان کیتا کہ نہیں، کنا کنا۔
ਜੇ ਦੇ ਵੀ ਦੇਣਗੇ ਤੇ ਉਹਦੇ ਨਾਲ۔
میں اک گل کہنی چاہندا سی سارے دیش دی جنتا نوں کہ بہت گھناؤنا کم اے، اور فیر وی چلو ਬੰਦੇ نوں زندگی گزارن لئی پیسہ وی بڑی وڈی اہمیت رکھدا اے نا، مطلب اس توں بناں وی بندہ سروائیو نہیں کر سکدا۔ میری سرکار نوں اک اپیل اے کہ جنے اوہ 30 ਮੈਂਬਰز نیں، اوہناں دے پریواراں دے اکاؤنٹ جیہڑے اوہ جنتک ہونے چاہیدے نیں۔ مطلب اوہ پبلکلی اکاؤنٹ ہونے چاہیدے نیں، جیہدا جو مطلب برابر دے، میں اپنے ولوں وی پاؤن دی کوشش کروں گا، چاہے اوہ پر پروار نوں 5000 ہووے، بھاویں 10,000 ہووے، میں اپنے ولوں وی پاؤن دی کوشش کروں گا۔ سرکار اوہ اکاؤنٹ جیہڑے جنتک کرے اور دیش واسیاں نوں اپیل کروں گا کہ اوہناں دا بندہ جدوں چلے جاندا نا، پروار دے وچوں جی چلے جاندا، اوہ گھاٹا پورا نہیں ہو سکدا۔ پر فیر وی جے کتے آرتھک اوہناں دی مدد، اوہناں نوں معاوضہ، اوہناں نوں کوئی مالی سہائتا جیہڑی آ، اوہ ضرور کرنی چاہیدی۔ اوہدے لئی ایفرٹ سانوں ساریاں نوں ضرور کرنا چاہیدا۔ آپاں کہن نوں نا، میں فیر کہنا کہ 20-25 سالاں توں اسیں سندے ہی آ رہے ہاں کہ اینا کو ملک اے، اسیں ایہنوں مسل کے رکھ دیاں گے پاکستان نوں، اوہ کر دیاں گے۔ اج تک اوہ ساڈے قابو چ نہیں آیا 30 سالاں دے وچ۔ جو ساڈے تے پنجاب نے وی اینا سنتاپ ہنڈایا اتواد چ، اج تک اوہ ساڈے کنٹرول چ نہیں آیا۔ پھوڑاں مارن نوں اسیں وی بڑے تگڑے آں وی 1 منٹ چ مسل داں گے۔ ہن وی کی ہو رہیا؟
ਬਾਰਡਰ ਬੰਦ ਹੈ, ਬਾਰਡਰ ਸੀਲ ਕਰ ਦਿੱਤੇ ਗਏ ਨੇ, ਉਧਰੋਂ اوہ ਇਲਾਕੇ ਵਿਹਲੇ ਕਰਾ ਦਿੱਤੇ ਗਏ ਨੇ, ਹੈ ਨਾ? ਕਿਤੇ ਨਾ ਕਿਤੇ ਮਤਲਬ ਕੁਛ ਨਾ ਕੁਛ ਸਰਜੀਕਲ ਸਟ੍ਰਾਈਕ ਜਾਂ ਕੁਛ ਵੀ ਤੁਸੀਂ ਕਹਿ ਲੋਗੇ, ਇਹ ਹੋਊਗਾ। ਪਰ ਇਹਦੇ ਨਾਲ ਮੈਂ ਕਹਿੰਦਾ ਕਰੋ, ਜ਼ਰੂਰ ਬਦਲਾ ਲਓ। ਸਾਡੇ ਦੇਸ਼ ਦੀ ਜਨਤਾ ਦਾ ਜਿਹੜਾ ਮਨ ਦੇ ਵਿੱਚ ਬੜਾ ਰੋਹ ਹੈ, ਬੜਾ ਗੁੱਸਾ ਹੈ, ਜਿੱਥੇ ਰੋਸ ਹੈ ਉੱਥੇ ਗੁੱਸਾ ਵੀ ਬਹੁਤ ਜ਼ਿਆਦਾ ਵਾ। ਹਾਂ ਕਿ ਸਾਡਾ ਦੇਸ਼ ਕਿਸੇ ਨੂੰ ਵੀ ਇਹ ਨਹੀਂ ਸਾਬਤ ਹੋਣਾ ਚਾਹੀਦਾ ਕਿ ਸਾਡਾ ਦੇਸ਼ ਕਮਜ਼ੋਰ ਹੈ।
ਜੀ, ਜੀ। ਤੁਹਾਨੂੰ ਲੱਗਦਾ ਕਿ ਜਿਹੜਾ ਤੁਸੀਂ ਸਰਕਾਰ ਦੇ ਅੱਗੇ ਇੱਕ ਪ੍ਰਪੋਜ਼ਲ ਰੱਖਦੇ ਪਏ ਜੇ ਕਿ ਇਹਨਾਂ ਦੇ ਅਕਾਊਂਟ ਜਿਹੜੇ ਆ ਸਾਰਿਆਂ ਦੇ ਦਿੱਤੇ ਜਾਣ, ਲੱਗਦਾ ਕਿ ਇਹ ਹੋ ਜਾਏਗਾ, ਸਰਕਾਰ ਕੁਛ ਕਰੇਗੀ ਇਹਦੇ ਬਾਰੇ?
ਮੈਂ ਇੱਕ ਰਾਏ ਰੱਖੀ ਹੈ ਜੀ, ਜੋ ਮੇਰੇ ਦਿਮਾਗ 'ਚ ਆਈ ਹੈ, ਜੋ ਬੰਦੇ ਨੂੰ ਲੱਗਦਾ ਹੈ ਕਿ ਇਸ ਤਰੀਕੇ ਉਹਨਾਂ ਦੀ ਕੋਈ ਥੋੜ੍ਹੀ ਬਹੁਤੀ ਹੈਲਪ ਜਿੰਨੀ ਵੀ, ਜੇਹੜਾ ਜੇਹੜਾ ਵੀ ਕਰਨਾ ਚਾਹੇਗਾ, ਮੇਰਾ ਖਿਆਲ ਹੈ ਜਦੋਂ ਇਹ ਅਕਾਊਂਟ ਇਹਨਾਂ ਦੇ ਜਨਤਕ ਹੋ ਜਾਣਗੇ ਤੇ ਦੇਖੋ ਬਹੁਤ ਸਾਰੀ ਦੁਨੀਆ ਹੈ ਜਿਹੜੀ ਮਤਲਬ ਹਮਦਰਦੀ ਰੱਖਦੀ ਹੈ, ਜਿਹੜੀ ਦੁਨੀਆ ਚਾਹੁੰਦੀ ਹੈ ਕਿ ਉਹ ਟੱਬਰ ਜਿਹੜੇ ਜੋ ਉਹਨਾਂ ਦਾ ਜੀਅ ਘਰ ਦਾ ਚਲ ਗਿਆ ਤੇ ਕਮ ਸੇ ਕਮ ਜ਼ਿੰਦਗੀ ਸਰਵਾਈਵ ਅੱਗੋਂ ਕਰਨ ਲਈ ਜਾਂ ਆਪਣੀ ਜ਼ਿੰਦਗੀ ਅੱਛੇ ਤਰੀਕੇ ਨਾਲ ਗੁਜ਼ਰ ਬਸਰ ਕਰਨ ਲਈ ਕੁਝ ਨਾ ਕੁਝ ਮਾਲੀ ਸਹਾਇਤਾ ਤੇ ਚਾਹੀਦੀ ਹੈ ਨਾ। ਸਰਕਾਰ ਵੀ ਇਹਦੇ ਵਿੱਚ ਕੋਈ ਨਾ ਕੋਈ ਜਿਹੜੀ ਕੰਪਨਸੇਸ਼ਨ ਆ ਉਹ ਦਵੇ ਇਹਨਾਂ ਨੂੰ, ਕੋਈ ਨਾ ਕੋਈ ਗ੍ਰਾਂਟ ਦਵੇ ਜਿਹੜਾ ਵੀ ਇਹਨਾਂ ਦਾ ਬਣਦਾ। ਨਹੀਂ ਤੇ ਮੈਂ ਕਹਿੰਦਾ ਅਕਾਊਂਟ ਹੀ ਜਾਰੀ ਕਰ ਦਿਓ, ਜਿਹਦੀ ਜੋ ਸ਼ਰਧਾ ਹੋਏਗੀ, ਜਿਹਦੀ ਜੋ ਕਪੈਸਿਟੀ ਹੋਏਗੀ, ਉਹ ਪਾਉਣ ਦੀ ਕੋਸ਼ਿਸ਼ ਕਰੇਗਾ। ਤੇ ਜਿੱਥੇ ਲੋਕ ਦੇਣ ਨੂੰ ਤਿਆਰ ਨੇ, ਉੱਥੇ ਮੈਂ ਘਿਨਾਉਣੀਆਂ ਹਰਕਤਾਂ, ਹਰ ਦੇਸ਼ 'ਚ ਹੀ ਬੰਦੇ ਇਹੋ ਜਿਹੇ ਹੁੰਦੇ ਨੇ। ਮੈਂ ਹੋਰ ਇੱਕ ਚੀਜ਼ ਥੋੜ੍ਹੀ ਜਿਹੀ ਆਨਲਾਈਨ ਹੀ ਚੈੱਕ ਕਰਨਾ ਸੁਖਚੈਨ ਜੀ। ਜੀ। ਅੰਮ੍ਰਿਤਸਰ ਤੋਂ ਸ਼੍ਰੀਨਗਰ ਦੀ ਟਿਕਟ ਅਕਸਰ ਜਿਹੜੀ 2000, 2500, 3000 ਰੁਪਏ ਤੱਕ ਹੁੰਦੀ, ਅੱਜ ਵੀ ਇੰਨੀ ਆ ਰਹੀ ਹੈ। ਸਰਕਾਰ ਨੇ ਇੱਕ ਅਲਟੀਮੇਟਮ ਦਿੱਤਾ ਕਿ 48 ਘੰਟੇ ਦੇ ਵਿੱਚ ਵਿੱਚ ਤੁਸੀਂ ਮਤਲਬ ਇੱਧਰ ਵਾਲੇ ਪਾਕਿਸਤਾਨ ਵਾਲੇ ਉੱਧਰ ਵਾਪਸ ਚਲ ਜਾਣ, ਇੱਧਰ ਵਾਲੇ ਵਾਪਸ ਆ ਜਾਣ। ਸ਼੍ਰੀਨਗਰ ਤੋਂ ਲੋਕ ਜਿਹੜੇ ਡਰ ਦੇ ਮਾਹੌਲ ਦੇ ਵਿੱਚ ਆ ਗਏ, ਉਹ ਜੇ 5, 7, 10 ਦਿਨ ਦੀਆਂ ਛੁੱਟੀਆਂ ਕੱਟਣ ਗਏ ਨੇ ਤੇ ਅੱਜ ਹਰ ਬੰਦੇ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ, ਜਿਹੜੇ ਵੀ ਘੁੰਮਣ ਗਏ, ਕਿਸੇ ਦੇ ਮਾਂ ਦਾ ਬੇਟਾ ਗਿਆ, ਕੋਈ ਨੂੰਹ ਗਈ, ਤਾਂ ਉਹਨਾਂ ਨੂੰ ਵਾਪਸ ਬੁਲਾ ਲਿਆ ਕਿ ਨਹੀਂ ਬੁਲਾ ਲਿਆ? ਕਹਿੰਦੇ ਹੋਣਗੇ ਨਾ ਵਾਪਸ ਆ ਜਾਓ ਸ਼੍ਰੀਨਗਰ ਦੇ ਵਿੱਚੋਂ। ਔਰ ਇੱਥੋਂ ਜਾਣ ਦੀ ਟਿਕਟ 2500, ਹੁਣ ਕਿਸੇ ਨੇ ਜਾਣਾ ਨਹੀਂ, ਇੰਨਾ ਡਰ ਦਾ ਮਾਹੌਲ ਹੈ, ਤੇ ਵਾਪਸੀ ਦੀ ਟਿਕਟ ਪਤਾ ਕਿੰਨੇ ਦੀ ਕਰ ਦਿੱਤੀ ਹੈ? ਕੰਪਨੀਜ਼ ਫਾਇਦਾ ਕਿੱਦਾਂ, ਸਾਡੇ ਦੇਸ਼ ਦੀਆਂ ਹੀ ਨੇ ਨਾ ਜਿੰਨੀਆਂ ਏਅਰਲਾਈਨ ਨੇ, 10,000, 15,000, 20,000, ਮਤਲਬ ਇਹੋ ਜਿਹੇ ਕੰਮਾਂ 'ਚ ਵੀ ਤੁਸੀਂ ਪੈਸੇ ਕਮਾਉਣ ਤੋਂ ਬਾਜ਼ ਨਹੀਂ ਆਉਂਦੇ ਯਾਰ, ਤੁਹਾਡਾ ਟੀਚਾ ਹੀ ਇਹ ਹੈ।
12,000 ਤੇ ਕਿਸੇ ਇੰਟਰਵਿਊ ਦੇਖਦੇ ਵੇ, 12,000 ਤੇ ਜਿਹੜੀਆਂ ਗੱਡੀਆਂ, ਜਿਹੜੀਆਂ ਛੋਟੇ ਗੱਡੀਆਂ ਹੁੰਦੀਆਂ ਨੇ, ਜਿਹੜੀਆਂ ਬੁੱਕ ਕਰਾਈ ਦੀਆਂ ਪਰਿਵਾਰ ਵਾਸਤੇ, ਉਹ 12,000 ਤੋਂ ਉੱਤੇ ਉਹ ਕੈਂਸਲ ਹੋਈ।
ਮੈਂ ਅੱਗੇ ਤੁਹਾਨੂੰ ਦੱਸ ਰਿਹਾ ਸੀ ਕਿ ਇਹੋ ਜਿਹੇ ਲੋਕ ਘਿਨਾਉਣੇ ਦੋ ਪਾਸੇ ਹੀ ਹੁੰਦੇ ਨੇ, ਹਨਾ? ਆਪਾਂ ਇੱਥੇ ਆਪਾਂ ਪੰਜਾਬ 'ਚ ਵੇਖਣਾ ਸ਼ੁਰੂ ਹੋ ਗਏ, ਕਿੰਨਾ ਹਿੰਦੂ ਸਿੱਖ 'ਚ ਹੀ ਵਿਤਕਰਾ ਜਿਹੜਾ ਪਾਉਣਾ ਸ਼ੁਰੂ ਹੋ ਗਿਆ, ਆਪਸ 'ਚ ਧਰਮਾਂ 'ਚ ਲੜਨੇ ਸ਼ੁਰੂ ਹੋ ਗਏ। ਹਰ ਪਾਸੇ ਇਹੋ ਜਿਹੀ ਮਤਲਬ ਤਬੀਅਤ ਦੇ, ਇਹੋ ਜਿਹੀ ਸੋਚ ਦੇ ਲੋਕ ਹੁੰਦੇ ਨੇ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਇਹਦੇ ਨਾਲ ਸੋਚੋ ਤੇ ਸਹੀ ਯਾਰ, ਕਿੰਨਾ ਵਪਾਰਕ ਨੁਕਸਾਨ ਹੁੰਦਾ, ਕਿੰਨਾ ਇਹਦੇ ਨਾਲ ਜਿਹਨੇ ਰੋਜੀ ਰੋਟੀ ਉੱਥੋਂ ਕਮਾ ਕੇ ਖਾਣੀ ਹੈ, ਜਦੋਂ ਉਹਦਾ ਕੰਮ ਬੰਦ ਹੋ ਜਾਂਦਾ, ਉਹਦਾ ਗੁਜ਼ਾਰਾ ਕਿਵੇਂ ਚੱਲਦਾ। ਕੱਲ੍ਹ ਜਿੱਦਣ ਇਹ ਹਮਲਾ ਹੋਇਆ, ਅਗਲੇ ਦਿਨ ਹੀ ਘੰਟੇ 2 ਘੰਟੇ 'ਚ ਹੀ 12,000 ਟੈਕਸੀ ਕੈਂਸਲ ਹੋਈ ਹੈ ਜਿਹੜੀ ਸ਼੍ਰੀਨਗਰ ਜਾਣੀ ਸੀ।
ਜਾਣੀ ਸੀ, ਮੈਂ ਉਹੀ ਗੱਲ ਕਰਦਾ ਪਿਆ।
ਉਹ ਲੋਕ ਮਤਲਬ ਇੱਕ ਦਿਨ 'ਚ ਹੀ ਉਹਨਾਂ ਦਾ ਜਿਹੜਾ ਉਹ ਰੁਜ਼ਗਾਰ ਉੱਡ ਜਾਂਦਾ, ਜਿਹੜੀ ਉਹਨਾਂ ਦੇ ਮਤਲਬ ਦੋ ਪੈਸੇ ਕਮਾਉਣੇ ਸੀਗੇ ਆਪਣੇ ਪਰਿਵਾਰ ਵਾਸਤੇ, ਉੱਥੇ ਜਾਣਾ, ਟੂਰਿਸਟ ਨੇ ਜਾਣਾ, ਪੈਸੇ ਖਰਚ ਕਰਨੇ ਨੇ। ਦੇਸ਼ ਇਦਾਂ ਹੀ ਚੱਲਦੀ ਹੈ ਨਾ ਦੁਨੀਆ, ਇੱਕ ਦੂਜੇ ਦਾ ਕਾਰੋਬਾਰ ਚਲਾ ਕੇ। ਇਹ ਕਿੰਨਾ ਮਤਲਬ ਸਫਰ ਕਰਨਾ ਪੈਂਦਾ ਲੋਕਾਂ ਨੂੰ। ਔਰ ਦੂਜੇ ਪਾਸੇ ਤੁਸੀਂ ਉੱਥੇ ਦੇਖੋ, ਲੋਕ ਕਹਿ ਰਹੇ ਆ ਗੁਰਦੁਆਰੇ ਮੰਦਰਾਂ ਦੇ ਵਿੱਚ ਕਿ ਯਾਰ ਤੁਸੀਂ ਘਬਰਾਓ ਨਾ, ਤੁਹਾਡੇ ਰਹਿਣ ਦਾ ਵੀ ਬੰਦੋਬਸਤ ਕਰ ਦਿੰਨੇ ਆ, ਤੁਹਾਨੂੰ ਕਿਤੇ ਆਉਣ ਜਾਣ ਦਾ ਵੀ ਬੰਦੋਬਸਤ ਕਰ ਦਿੰਨੇ ਆ। ਤੇ ਆਹ ਸਾਡੀਆਂ ਏਅਰਲਾਈਨਜ਼ ਉਹ ਸੋਚ ਰਹੀਆਂ ਨੇ ਵੀ ਵਾਰਦਾਤ ਹੋਈ ਹੈ, ਮਤਲਬ ਲੋਕ ਉੱਥੋਂ ਇੱਕਦਮ ਘਬਰਾਹਟ ਦੇ ਵਿੱਚ ਆ ਗਏ ਨੇ, ਉਹਨਾਂ ਦਾ ਫਾਇਦਾ ਉਠਾਉਣ ਲਈ ਆਪਾਂ ਟਿਕਟਾਂ ਹੀ 15-15, 20-20 ਹਜ਼ਾਰ ਦੀਆਂ, ਇੱਕ ਟਿਕਟ ਮੈਨੂੰ ਦਿਖਾ ਰਿਹਾ 60,000 ਰੁਪਏ ਦੀ ਟਿਕਟ ਕਰ ਦਿੱਤੀ ਹੈ, 2 ਤੋਂ 3 ਹਜ਼ਾਰ ਟਿਕਟ ਵਾਲੀ। ਲੱਖ ਲਾਹਨਤ ਹੈ ਯਾਰ ਸਾਡੇ ਦੇਸ਼ ਵਾਲੇ ਲੋਕਾਂ ਤੇ, ਇਹਨਾਂ ਦੇ ਉੱਤੇ ਵੀ ਲੱਖ ਲਾਹਨਤ ਹੈ ਵੀ ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋ, ਵੀ ਉੱਥੇ ਲੋਕ ਡਰ ਗਏ ਨੇ, ਉਹਨਾਂ ਨੂੰ ਸੋਚ ਰਹੇ ਨੇ ਮੌਤ ਉਹਨਾਂ ਦੇ ਸਿਰ ਦੇ ਉੱਤੇ ਮੰਡਰਾ ਰਹੀ, ਉਹ ਤੇ ਇਹੀ ਸੋਚਦੇ ਹੋਣਗੇ ਨਾ, ਤੇ ਤੁਸੀਂ ਉਹਦਾ ਨਜਾਇਜ਼ ਫਾਇਦਾ ਉਠਾ ਕੇ ਤੇ ਪੈਸੇ ਕਮਾਉਣ ਦੀ ਕੋਸ਼ਿਸ਼ ਕਰਦੇ ਹੋ। ਮਤਲਬ ਇਹੋ ਜਿਹੇ ਲੋਕ ਵੀ ਹੁੰਦੇ ਨੇ ਦੁਨੀਆ ਦੇ ਵਿੱਚ।
ਬਿਲਕੁਲ ਸਹੀ ਗੱਲ ਹੈ, ਜਿਸ ਤਰੀਕੇ ਉਹ ਦੱਸਦੇ ਪਏ ਜੇ ਕਿ ਇਸ ਤਰ੍ਹਾਂ ਦੇ ਲੋਕਾਂ ਦੇ ਉੱਤੇ ਲੱਖ ਲਾਹਨਤ ਹੈ ਕਿ ਇੱਕ ਬੰਦਾ ਉੱਥੇ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਵਾਸਤੇ ਝੂਲਦਾ ਪਿਆ ਕਿ ਕਿਸੇ ਤਰੀਕੇ ਮੈਂ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਜਾਂ, ਤਾਂ ਉਸ ਚੀਜ਼ ਦਾ ਫਾਇਦਾ ਚੁੱਕਦੇ ਆ, ਡਰ ਦਾ ਧੰਦਾ ਕਰਨ ਵਾਲੇ ਜਿਹੜੇ ਨੇ, ਉਹਨਾਂ ਉੱਤੇ ਵੀ ਸਖਤੀ ਕਿਤੇ ਨਾ ਕਿਤੇ ਸਰਕਾਰ ਵੱਲੋਂ ਕਰਨੀ ਚਾਹੀਦੀ ਹੈ। ਦੇਖਣਾ ਹੋਏਗਾ ਕਿ ਹੁਣ ਸਰਕਾਰਾਂ ਅਗਲਾ ਫੈਸਲਾ ਕੀ ਲੈਂਦੀਆਂ ਨੇ। ਕੈਮਰਾਮੈਨ ਦਵਿੰਦਰ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।